ਜੇ ਮੇਰੇ ਵੀਰ ਜਿਨ੍ਹਾਂ ਦੀ ਉਮਰ 15 16 17 18 18 ਸਾਲ ਲਗੀ ਨਾ ਉਹਨਾਂ ਵਾਸਤੇ ਫ੍ਰੀ ਆਫ ਕੋਸਟ ਮੈਡੀਸਿਨ ਦਿੱਤੀ ਜਾਏਗੀ ਜੇਕਰ ਉਹਨਾਂ ਨੂੰ ਦਾਤ ਸਪੰਦੋਸ਼ ਜਾਂ ਸੈਕਸ਼ੂਅਲ ਰਿਲੇਟਡ ਕੋਈ ਵੀ ਦਿੱਕਤ ਹੈਗੀ ਆ ਜਿਹਨੀ ਮਰਜੀ ਮਹਿੰਗੀ ਦਵਾਈ ਬੰਦੀ ਹੋਏਗੀ ਉਹਨਾਂ ਨੂੰ ਫ੍ਰੀ ਆਫ ਕੋਸਟ ਦੇਵਾਂਗੇ ਸਿਰਫ ਇਹ ਕਿ ਉਹ ਪ੍ਰਾਲਾ ਤਦੀ ਕਰ ਰਿਹਾ ਵਾਂ ਕਿਉਂਕਿ ਮੇਰੇ ਕੋਲ ਕਈ ਵਾਰੀ ਇਸ ਉਮਰ ਦੇ ਬੱਚੇ ਆਉਂਦੇ ਨੇ ਬਟ ਉਹ ਅਫੋਰਡ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦੀ ਜਿਹੜੀ ਪਾਕਟ ਮਨੀ ਹੁੰਦੀ ਨਾ ਬਹੁਤ ਘੱਟ ਹੁੰਦੀ ਆ ਤੇ ਤੁਸੀਂ ਇਹੋ ਜਿਹੀ ਜਗ੍ਹਾ ਉਹ ਫਸੇ ਹੁੰਦੇ ਨੇ ਆਪਣੇ ਘਰ ਦੇ ਨਾਲ ਗੱਲ ਵੀ ਨਹੀਂ ਕਰ ਸਕਦੇ ਤਦ ਹੀ ਮੈਂ ਕਹਿਣਾ ਵਾਂ ਕਿ ਆਪਣੇ ਘਰ ਦੇ ਘਰਦਿਆਂ ਨੂੰ ਨਾ ਚਾਹੀਦਾ ਆਪਣੇ ਬੱਚਿਆਂ ਨਾਲ ਗੱਲ ਕਰਨਾ ਖਾਸ ਕਰਕੇ ਜਦੋਂ 12 ਸਾਲ ਤੋਂ ਲੈ ਕੇ 18 ਸਾਲ ਦੀ ਏਜ ਹੁੰਦੇ ਨੇ ਜਿਹੜਾ ਫਾਦਰ ਹੈ ਆਪਣੇ ਲੜਕੇ ਨਾਲ ਤੇ ਜਿਹੜੀ ਮਦਰ ਹੈ ਨੂੰ ਆਪਣੀ ਲੜਕੀ ਦੇ ਨਾਲ ਕਿਉਂਕਿ ਕੁਝ ਇਹੋ ਜਿਹੀ ਗੱਲਾਂ ਹੁੰਦੀਆਂ ਨੇ ਜੋ ਫਾਦਰ ਸਾਹਿਬ ਹੀ ਸਮਝਾ ਸਕਦੇ ਆ ਕਿ ਬੇਟਾ ਕਰਾ ਦਿੱਕਤ ਹੋ ਰਹੀ ਹੈ ਐਦਾਂ ਹਾਲਤਾਂ ਹੋ ਸਕਦਾ ਵਾ ਕਿ ਤੁਹਾਨੂੰ ਤਾਂ ਕੋਈ ਦਿੱਕਤ ਤੇ ਨਹੀਂ ਤੁਹਾਨੂੰ ਤਾਂ ਤੇ ਨਹੀਂ ਕਿਤੇ ਪੈ ਰਹੀ ਉਹ ਕੋ ਫਾਦਰ ਪਰ ਬੇਟੇ ਨੂੰ ਬੜਾ ਮਚਿਓਰਟੀ ਦੇ ਤਰੀਕੇ ਨਾਲ ਸਮਝਾ ਸਕਦਾ ਵਾ ਸੋ ਉਹਨਾਂ ਨੂੰ ਫ੍ਰੀ ਵੀਡੀਓ ਵੱਤੋ ਸ਼ੇਅਰ ਕਰੋ ਤਾਂ ਕਿ ਕਿਸੇ ਕਿਸਾ ਭਲਾ ਹੋ ਸਕੇ ਐਡਰੈਸ ਸਗਾ ਚਾਹ ਰਾਮ ਸਿੰਘ ਪੰਸਾਰੀ ਰਾਮਤੀ ਟਰੋਡ ਡੇਅਰ ਹੋਟਲ ਹੈਵਨ ਰਿਜ਼ੋਰਟ ਸ਼੍ਰੀ ਅਮਰਜਾ ਸਾਹਿਬ ਜਿੱਥੋਂ ਮੱਢੀ ਮੇਰਾ ਵੀ ਆਵੇ ਸ਼ਾਪ ਤੇ ਵਿਜ਼ਿਟ ਕਰੇ ਵਿਦ ਆਈਡੀ ਕਾਰਡ ਆਵੇ ਆਧਾਰ ਕਾਰਡ ਹੋਏਗਾ ਇਹ ਸਕੂਲ ਦਾ ਕੋਈ ਕਾਰਡ ਹੋਏਗਾ ਜਿਹੜਾ ਦਾ ਹੋਏਗਾ ਜਿੱਥੇ ਉਹਨਾਂ ਦੀ ਏਜ ਦੱਸੀ ਹੋਏਗੀ ਉਸ ਤੋਂ ਮੁਤਾਬਿਕ ਉਹਨੂੰ ਮੈਡੀਸਿਨ ਦਿੱਤੀ ਜਾਏਗੀ ਅਜੇ ਕੋਈ ਵੀ ਲੂਪ ਚਾਰਜਸ ਨਹੀਂਗੇ ਕੋਈ ਵੀ ਫਰੀਡਮ ਚਾਰਜਸ ਨਹੀਂਗੇ ਕੋਈ ਵੀ ਮਿਲਨ ਦੇ ਚਾਰਜਸ ਨਹੀਂਗੇ ਤਾਂ ਤੱਕ ਸਬੰਦੋਸ਼ ਫ੍ਰੀ ਦਵਾਈ ਦਿੱਤੀ ਜਾਏਗੀ 26 ਜੁਲਾਈ ਤੋਂ ਲੈ ਕੇ ਪੂਰਾ ਅਗਸਤ ਦੇ ਮਹੀਨੇ ਤੱਕ ਵੀਡੀਓ ਬਹੁਤ ਸਾਰੇ ਸ਼ੇਅਰ ਕਰੋ ਸਵਸਥ ਰਹੋ ਆਇਦਰ ਬਨਾਓ ਸਤਿ ਸ਼੍ਰੀ ਅਕਾਲ